ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਜੀ ਦੀ ਮਾਨਸਿਕਤਾ ਕਿੱਧਰ ਨੂੰ ਚੱਲ ਗਈ ਮੈਂ ਇੱਕ ਖਲ ਕਹਿਣਾ ਚਾਹੁੰਦਾ ਵੀ ਮੈਂ ਆਪ ਇੱਕ ਦੇਸ਼ ਭਗਤ ਪਰਵਾਰ ਸ਼ਹੀਦ ਆਦਮ ਸਦਾਰ ਬੀਨ ਸਿੰਘ ਦੇ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਪੋਤਾ ਹੋਣ ਨਾਤੇ ਮੈਂ ਤਾਂ ਹਰੱਕਾ ਬੱਕਾ ਰਹਿ ਗਿਆ ਵੀ ਇਹ ਰਾਹੁਲ ਗਾਂਧੀ ਪੂਨੇ ਕੋਰਟ ਦੇ ਵਿੱਚ ਇਹ ਦੇ ਰਹੇ ਐਫੀਡੇਵਿਟ ਦੇ ਰਹੇ ਇਹਨਾਂ ਦਾ ਵਕੀਲ ਵੀ ਮੈਨੂੰ ਜ਼ਿੰਦਗੀ ਦਾ ਖਤਰਾ ਹੈ ਰਵਨੀਤ ਸਿੰਘ ਬਿੱਟੂ ਰਾਹੁਲ ਜੀ ਅਸੀਂ ਨਾ ਗੋਟਸੇ ਦੀ ਉਹਦੀ ਸੋਚ ਨਾ ਉਹੋ ਜਿਹੇ ਬੰਦੇ ਦੀ ਜਿਹੜੇ ਜਿਹੜੇ ਉਹਨੇ ਕੰਮ ਕਾਰੇ ਕੀਤੇ ਅਸੀਂ ਨਹੀਂ ਉਹਦੀ ਲਾਈਨ ਟੋ ਕਰਦੇ ਨਾ ਸਾਡੀ ਡਿਕਸ਼ਨਰੀ 'ਚ ਉਹਦਾ ਸ਼ਬਦ ਹੀ ਆ ਪਰ ਤੁਸੀਂ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹਣਾ ਤੁਸੀਂ ਹਮੇਸ਼ਾ ਤੁਹਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਕਿਵੇਂ ਸਿੱਖਾਂ ਨਾਲ ਸਿੱਖਾਂ ਨਾ ਵੈਰ ਸਿੱਖਾਂ ਨਾਲ ਕਿਵੇਂ ਉਹਨਾਂ ਦੀ ਪੱਕ ਨੂੰ ਕਿਸੇ ਨਾ ਤਰੀਕੇ ਨਾਲ ਦਾਗ ਲਾਇਆ ਜਾਵੇ ਤੁਸੀਂ ਉਹ ਪਰਿਵਾਰ ਚੋਂ ਆ ਜਿਨ੍ਹਾਂ ਨੇ 84 ਚ ਗੁਰਦੁਆਰਾ ਸਾਹਿਬ ਸਾਡੇ ਖਰੀ ਹਮੰਦਰ ਸਾਹਿਬ ਉਹਨੂੰ ਸੀਟ ਐਟਰੀ ਕੀਤਾ ਉਦੋਂ ਬਾਅਦ ਤੁਸੀਂ 84 ਆਹੀ ਦਿੱਲੀ ਚ ਮੈਂ ਖੜਾ ਜਿੱਥੇ ਤੁਸੀਂ ਕਤਲੋ ਗਾਰਤ ਲੰਗੇ ਕੀਤੇ ਹੁਣ ਤੁਸੀਂ ਦੋ ਸਿੱਖਾਂ ਦਾ ਨਾਮ ਲਿਆ ਵੀ ਮੈਨੂੰ ਖਤਰਾ ਏ ਰਵਨੀਤ ਸਿੰਘ ਬਿੱਟੂ ਤੇ ਮਰਵਾਹ ਸਾਹਿਬ ਜਿਹੜੇ ਇੱਥੇ ਐਮਐਲਏ ਆ ਦੋ ਬੰਦਿਆਂ ਦਾ ਤੁਸੀਂ ਐਫੀਡੈਵਿਟ ਪਾਈ ਕੀਤਾ ਮੈਨੂੰ ਸਮਝਾਓ ਤਾਂ ਸਹੀ ਕਿਸ ਦਾ ਖਤਰਾ ਜੀ ਮੈਂ ਪੰਜਾਬ ਦੇ ਤੁਹਾਡੇ ਐਮਪੀ ਨੂੰ ਪੁੱਛਣਾ ਚਾਹੁੰਦਾ ਕਾਂਗਰਸਦਿਆਂ ਨੂੰ ਉਹਨਾਂ ਨੂੰ ਹੀ ਸਲਾਹ ਕਰ ਲੱਤੇ ਉਹ 10 ਦਿਨ ਵੀ ਮੇਰੇ ਤੋਂ ਕਾਹਦਾ ਖਤਰਾ ਚ 15 ਸਾਲ ਤੱਕ ਰਾਹੁਲ ਗਾਂਧੀ ਜੀ ਤੁਹਾਡੇ ਨਾਲ ਕੁਰਸੀ ਦੇ ਨਾਲ ਬੈੰਧਾ ਰਿਹਾ ਇਹਦੀ ਥੋੜੀ ਮਰਤੀ ਸ਼ਰਮ ਮੰਨ ਲੈਂਦੇ ਹੁਣ ਵੀ ਮੈਂ ਪਾਰਲੀਮੈਂਟ ਦੇ ਰਾਜ ਸਬੰਧ ਲੋਕ ਸਭਾ ਦੇ ਦੋਨਾਂ 'ਚ ਮੈਂ ਮੰਤਰੀ ਆ ਦੇਸ਼ ਦਾ ਪਰ ਤੁਸੀਂ ਮੇਰਾ ਨਹੀਂ ਗੱਲ ਹੈ ਗੱਲ ਇੱਥੇ ਪੱਗ ਦੀ ਹੈ ਗੱਲ ਇੱਥੇ ਸਿੱਖਾਂ ਦੀ ਹੈ ਹੋਰ ਕਿਸ ਦਾ ਤੁਸੀਂ ਕਦੇ ਕਿਉਂ ਨਹੀਂ ਨਾਉਂ ਲਿਆ ਖਤਰੇ 'ਚ ਤੁਸੀਂ ਤਾਂ ਨਾਲੇ ਉਹ ਜਦੋਂ ਤੁਸੀਂ ਵਿਦੇਸ਼ਾਂ ਜਾਂਦੇ ਸੀ ਜਿਹੜੀ ਸਭ ਤੋਂ ਵੱਡੀ ਸਕਿਉਰਿਟੀ ਏਜੰਸੀ ਐ ਐਸ ਪੀਜੀ ਜਿਹੜੀ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਆ ਤੁਸੀਂ ਤਾਂ ਕਦੇ ਜਦੋਂ ਵਿਦੇਸ਼ਾਂ ਜਾਂਦੇ ਸੀ ਉਰੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਤੁਸੀਂ ਛੱਡ ਕੇ ਚਲੇ ਜਾਂਦੇ ਸੀਗੇ ਉਹ ਮੋਰ-ਮੋਰ ਥੋੜੀਆਂ ਸ਼ਿਕਾਇਤਾਂ ਕਰਦੇ ਸੀ ਫਿਰ ਉਦੋਂ ਤੁਹਾਡਾ ਖਤਰਾ ਕਿੱਥੇ ਸੀ ਪਰ ਤੁਸੀਂ ਸਿਰਫ ਇਹ ਰਵਨੀਤ ਮਿੱਟੂ ਨਹੀਂ ਬਰਵਾਹ ਸਾਹਿਬ ਨਹੀਂ ਤੁਸੀਂ ਇਹਦੇ ਵਿੱਚ ਫੇਰ ਸਿੱਖਾਂ ਨੂੰ ਪੰਜਾਬੀਆਂ ਨੂੰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਾਖ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਨਹੀਂ ਇਹ ਗੱਲ ਹੋਰ ਸੜੋ ਹੋਰ ਤੁਹਾਡੇ ਵਕੀਲ ਨੇ ਉਸ ਤੋਂ ਬਾਅਦ ਕੀ ਕੀਤਾ ਸ਼ਾਮ ਨੂੰ ਜਦੋਂ ਇਹ ਗੱਲ ਪੁੱਠੀ ਪੈਣ ਲੱਗੀ ਤੁਹਾਡਾ ਵਕੀਲ ਆ ਕੇ ਕਹਿੰਦਾ ਵੀ ਨਹੀਂ ਹੁਣ ਮੈਨੂੰ ਦਿੱਲੀੋਂ ਰਾਹੁਲ ਗਾਂਧੀ ਟੀਮ ਦਾ ਟੈਲੀਫੋਨ ਆ ਗਿਆ ਵੀ ਹਜੇ ਇਹ ਕੇਸ ਦਾ ਜਿਹੜਾ ਐਫੀਡੇਵਿਟ ਆ ਤੁਸੀਂ ਵਾਪਸ ਲੈ ਲਓ ਇਹਨੂੰ ਫੇਰ ਅਗਲਾ ਛੇਂਤਰ ਰਚਾਂਗੇ ਅਗਲਾ ਦਿੱਲੀ ਤੋਂ ਜਦੋਂ ਤੁਹਾਨੂੰ ਟੈਲੀਫੋਨ ਆਊਗਾ ਐਂਡ ਅਗਲੀ ਰਣਨੀਤੀ ਅਸੀਂ ਬਣਾ ਰਹੇ ਹਾਂ ਫੇਰ ਤੁਸੀਂ ਇਹ ਦੋਨਾਂ ਦੇ ਨਾਮ ਜਿਹੜੇ ਆ ਉਹ ਵਰਤਿਓ ਦੱਸੋ ਤੁਸੀਂ ਕਿਸ ਦੇ ਵਲ ਤੇ ਡਿੱਗੇ ਹੋ ਕਿਸ ਜੇਥੋਂ ਇੰਨਾ ਮੈਂ ਤੇ ਇਹ ਗੂੰਗਾ ਜਰੂਰ ਜਿਹੜੇ ਸਿਕਿਉਰਿਟੀ ਆ ਭਾਈ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਚਾਰ ਪੰਜ ਬੰਦੇ ਹੋਰ ਭਦਾ ਦੋ ਬੁਲੇਟ ਪ੍ਰੂਫ ਜੈਕਟ ਪਾ ਕੇ ਆ ਜਾਇਆ ਕਰੋ ਪਾਰਲੀਮੈਂਟ 'ਚ ਜੇ ਭਾਈ ਤੁਹਾਨੂੰ ਇੰਨਾ ਖਤਰਾ ਹੈ ਹੈਰਾਨਗੀ ਦੀ ਹੋਈ ਬੜੀ ਹਾਸੋਂ ਹਿੰਗਾ ਤੇ ਥੋੜੀ ਲੱਗੀ ਪਰ ਮਨ ਨੂੰ ਠੇਸ ਪਹੁੰਚੀ ਵੀ ਤੁਸੀਂ ਸਿੱਖਾਂ ਦੇ ਲਈ ਕੀ ਸੋਚਦੇ ਹੋ ਸਿੱਖਾਂ ਨੂੰ ਤੁਸੀਂ ਹਮੇਸ਼ਾ ਟਰੈਸਟੀ ਸੋਚਦੇ ਤੁਸੀਂ ਇਹੀ ਸੋਚਦੇ ਮਾਨ ਮਰੀਆ ਵਾਲਾ ਕੰਮ ਇਹ ਇਹ ਸ਼ਬੀ ਦੇਣ ਦੀ ਤੁਸੀਂ ਕੋਸ਼ਿਸ਼ ਕੀਤੀ ਆ ਜੀ ਤੁਹਾਨੂੰ ਨਾਕ ਦੇ ਕਾਮਯਾਬ ਹੋਣ ਦਵਾਗੇ ਤੇ ਮੂੰਹ ਤੋੜ ਜਵਾਬ ਹੈ ਜਿਹੜਾ ਟੁੱਲੀ ਕਾਟੀ ਨੂੰ ਤੇ ਤੁਹਾਨੂੰ ਦਿੱਤਾ ਜਾਊਗਾ ਮੈਂ ਫੇਰ ਇੱਕ ਵਾਰੀ ਪੁੱਛਣਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਨੂੰ ਕੀ ਮੈਨੂੰ ਰਾਹੁਲ ਗਾਂਧੀ ਨੂੰ ਖਤਰਾ ਹੈ ਤੁਸੀਂ ਦੱਸਦੇ ਹੋ ਭਾਈ ਜੇ ਤੁਸੀਂ ਉਹਨਾਂ ਨੂੰ ਸਮਝਾ ਦਿਓ ਕਿ ਜਿਹੜਾ ਖਤਰਾ ਹੈ ਮੈਨੂੰ ਦੱਸ ਦਿਓ ਜੇ ਕਿ ਉਹਨਾਂ ਨੂੰ ਖਤਰਾ ਜੀ ਇਨਾ ਮੈਨੂੰ ਡਰ ਲੱਗਦਾ ਤੁਸੀਂ ਮੈਨੂੰ ਇਹਨਾਂ ਗੱਲਾਂ ਕਰ ਦਿਓ ਆ ਕਿ ਮੈਨੂੰ ਕਾਹਤੋਂ ਨਹੀਂ ਲੱਗਦੇ ਭਾਈ ਇੰਨਾ ਧੰਨਵਾਦ